ਅਕਾਲੀ ਆਗੂ ਗੁਰਪ੍ਰਤਾਪ ਵਡਾਲਾ ਨੇ ਇੱਕ ਵੱਡਾ ਬਿਆਨ ਦੇ ਕੇ ਸਨਸਨੀ ਪੈਦਾ ਕਰ ਦਿੱਤੀ ਹੈ ਤੇ ਇਹ ਵੱਡਾ ਬਿਆਨ ਉਹਨਾਂ ਕੈਨੇਡਾ ਦੇ ਵਿੱਚ ਮਾਰੇ ਗਏ ਵੱਖਵਾਦੀ ਆਗੂ ਹਰਦੀਪ ਨਿੱਝਰ ਬਾਰੇ ਦਿੱਤਾ ਹੈ ਤੇ ਇਹ ਕਿਹਾ ਹੈ ਕਿ ਹਰਦੀਪ ਨਿੱਝਰ ਕੋਈ ਅੱਤਵਾਦੀ ਨਹੀਂ ਸੀ। ਹਾਲਾਂਕਿ ਜੇ ਭਾਰਤ ਸਰਕਾਰ ਦਾ ਨਜ਼ਰੀਆ ਵੇਖੀਏ ਤਾਂ ਭਾਰਤ ਸਰਕਾਰ ਵੱਲੋਂ ਹਰਦੀਪ ਨਿੱਝਰ ਨੂੰ ਅੱਤਵਾਦੀ ਐਲਾਨਿਆ ਗਿਆ ਸੀ ਤੇ ਉਸ ਦੇ ਉੱਪਰ UAPA ਵੀ ਲਗਾਇਆ ਗਿਆ ਸੀ ਤੇ ਹਰਦੀਪ ਨਿੱਝਰ ਕੈਨੇਡਾ ਦੇ ਵਿੱਚ ਰਹਿ ਰਿਹਾ ਸੀ ਤੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਅਕਾਲੀ ਆਗੂ ਗੁਰਪ੍ਰਤਾਪ ਵਡਾਲਾ ਨੇ ਇੱਕ ਵੱਡਾ ਬਿਆਨ ਦੇ ਕੇ ਸਨਸਨੀ ਪੈਦਾ ਕਰ ਦਿੱਤੀ ਹੈ ਤੇ ਇਹ ਵੱਡਾ ਬਿਆਨ ਉਹਨਾਂ ਕੈਨੇਡਾ ਦੇ ਵਿੱਚ ਮਾਰੇ ਗਏ ਵੱਖਵਾਦੀ ਆਗੂ ਹਰਦੀਪ ਨਿੱਝਰ ਬਾਰੇ ਦਿੱਤਾ ਹੈ ਤੇ ਇਹ ਕਿਹਾ ਹੈ ਕਿ ਹਰਦੀਪ ਨਿੱਝਰ ਕੋਈ ਅੱਤਵਾਦੀ ਨਹੀਂ ਸੀ। ਹਾਲਾਂਕਿ ਜੇ ਭਾਰਤ ਸਰਕਾਰ ਦਾ ਨਜ਼ਰੀਆ ਵੇਖੀਏ ਤਾਂ ਭਾਰਤ ਸਰਕਾਰ ਵੱਲੋਂ ਹਰਦੀਪ ਨਿੱਝਰ ਨੂੰ ਅੱਤਵਾਦੀ ਐਲਾਨਿਆ ਗਿਆ ਸੀ ਤੇ ਉਸ ਦੇ ਉੱਪਰ UAPA ਵੀ ਲਗਾਇਆ ਗਿਆ ਸੀ ਤੇ ਹਰਦੀਪ ਨਿੱਝਰ ਕੈਨੇਡਾ ਦੇ ਵਿੱਚ ਰਹਿ ਰਿਹਾ ਸੀ ਤੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਅਕਾਲੀ ਆਗੂ ਗੁਰਪ੍ਰਤਾਪ ਵਡਾਲਾ ਨੇ ਇੱਕ ਵੱਡਾ ਬਿਆਨ ਦੇ ਕੇ ਸਨਸਨੀ ਪੈਦਾ ਕਰ ਦਿੱਤੀ ਹੈ ਤੇ ਇਹ ਵੱਡਾ ਬਿਆਨ ਉਹਨਾਂ ਕੈਨੇਡਾ ਦੇ ਵਿੱਚ ਮਾਰੇ ਗਏ ਵੱਖਵਾਦੀ ਆਗੂ ਹਰਦੀਪ ਨਿੱਝਰ ਬਾਰੇ ਦਿੱਤਾ ਹੈ ਤੇ ਇਹ ਕਿਹਾ ਹੈ ਕਿ ਹਰਦੀਪ ਨਿੱਝਰ ਕੋਈ ਅੱਤਵਾਦੀ ਨਹੀਂ ਸੀ। ਹਾਲਾਂਕਿ ਜੇ ਭਾਰਤ ਸਰਕਾਰ ਦਾ ਨਜ਼ਰੀਆ ਵੇਖੀਏ ਤਾਂ ਭਾਰਤ ਸਰਕਾਰ ਵੱਲੋਂ ਹਰਦੀਪ ਨਿੱਝਰ ਨੂੰ ਅੱਤਵਾਦੀ ਐਲਾਨਿਆ ਗਿਆ ਸੀ ਤੇ ਉਸ ਦੇ ਉੱਪਰ UAPA ਵੀ ਲਗਾਇਆ ਗਿਆ ਸੀ ਤੇ ਹਰਦੀਪ ਨਿੱਝਰ ਕੈਨੇਡਾ ਦੇ ਵਿੱਚ ਰਹਿ ਰਿਹਾ ਸੀ ਤੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਅਕਾਲੀ ਆਗੂ ਗੁਰਪ੍ਰਤਾਪ ਵਡਾਲਾ ਨੇ ਇੱਕ ਵੱਡਾ ਬਿਆਨ ਦੇ ਕੇ ਸਨਸਨੀ ਪੈਦਾ ਕਰ ਦਿੱਤੀ ਹੈ ਤੇ ਇਹ ਵੱਡਾ ਬਿਆਨ ਉਹਨਾਂ ਕੈਨੇਡਾ ਦੇ ਵਿੱਚ ਮਾਰੇ ਗਏ ਵੱਖਵਾਦੀ ਆਗੂ ਹਰਦੀਪ ਨਿੱਝਰ ਬਾਰੇ ਦਿੱਤਾ ਹੈ ਤੇ ਇਹ ਕਿਹਾ ਹੈ ਕਿ ਹਰਦੀਪ ਨਿੱਝਰ ਕੋਈ ਅੱਤਵਾਦੀ ਨਹੀਂ ਸੀ। ਹਾਲਾਂਕਿ ਜੇ ਭਾਰਤ ਸਰਕਾਰ ਦਾ ਨਜ਼ਰੀਆ ਵੇਖੀਏ ਤਾਂ ਭਾਰਤ ਸਰਕਾਰ ਵੱਲੋਂ ਹਰਦੀਪ ਨਿੱਝਰ ਨੂੰ ਅੱਤਵਾਦੀ ਐਲਾਨਿਆ ਗਿਆ ਸੀ ਤੇ ਉਸ ਦੇ ਉੱਪਰ UAPA ਵੀ ਲਗਾਇਆ ਗਿਆ ਸੀ ਤੇ ਹਰਦੀਪ ਨਿੱਝਰ ਕੈਨੇਡਾ ਦੇ ਵਿੱਚ ਰਹਿ ਰਿਹਾ ਸੀ ਤੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਅਕਾਲੀ ਆਗੂ ਗੁਰਪ੍ਰਤਾਪ ਵਡਾਲਾ ਨੇ ਇੱਕ ਵੱਡਾ ਬਿਆਨ ਦੇ ਕੇ ਸਨਸਨੀ ਪੈਦਾ ਕਰ ਦਿੱਤੀ ਹੈ ਤੇ ਇਹ ਵੱਡਾ ਬਿਆਨ ਉਹਨਾਂ ਕੈਨੇਡਾ ਦੇ ਵਿੱਚ ਮਾਰੇ ਗਏ ਵੱਖਵਾਦੀ ਆਗੂ ਹਰਦੀਪ ਨਿੱਝਰ ਬਾਰੇ ਦਿੱਤਾ ਹੈ ਤੇ ਇਹ ਕਿਹਾ ਹੈ ਕਿ ਹਰਦੀਪ ਨਿੱਝਰ ਕੋਈ ਅੱਤਵਾਦੀ ਨਹੀਂ ਸੀ। ਹਾਲਾਂਕਿ ਜੇ ਭਾਰਤ ਸਰਕਾਰ ਦਾ ਨਜ਼ਰੀਆ ਵੇਖੀਏ ਤਾਂ ਭਾਰਤ ਸਰਕਾਰ ਵੱਲੋਂ ਹਰਦੀਪ ਨਿੱਝਰ ਨੂੰ ਅੱਤਵਾਦੀ ਐਲਾਨਿਆ ਗਿਆ ਸੀ ਤੇ ਉਸ ਦੇ ਉੱਪਰ UAPA ਵੀ ਲਗਾਇਆ ਗਿਆ ਸੀ ਤੇ ਹਰਦੀਪ ਨਿੱਝਰ ਕੈਨੇਡਾ ਦੇ ਵਿੱਚ ਰਹਿ ਰਿਹਾ ਸੀ ਤੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ।